ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਨਵਾਂ ਵਲੌਗ। ਮਨੀ ਨੇ ਇੱਥੇ ਗੱਡੀ ਦੀ ਹਵਾ ਚੈੱਕ ਕਰਾਈ, ਹਵਾ ਘੱਟ ਸੀ ਤੇ ਹੁਣ ਅਸੀਂ ਚੱਲੇ ਹਾਂ ਜੀ ਸ਼ਹਿਰ। ਅੱਜ ਜੀ ਸਾਡਾ ਸਪੈਸ਼ਲ ਜਗ੍ਹਾ ਜਾਣਾ, ਅਸੀਂ ਅਸੀਂ ਆਪਣੇ ਗੁਰੂ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਬਣਨੇ ਦਿੱਤੀ ਸੀਗੀ ਕਪੂਰਥਲੇ। ਸਾਡਾ ਟਾਈਮ ਹੀ ਨਹੀਂ ਲੱਗਦਾ, ਉਹਨਾਂ ਦਾ ਸਾਨੂੰ ਕਿੰਨੀ ਵਾਰੀ ਫੋਨ ਆ ਹਟਿਆ ਵੀ ਜਿਹੜੀ ਤੁਸੀਂ ਉਹ ਬਾਬਾ ਜੀ ਦੀ ਫੋਟੋ ਲੈ ਜਾਓ। ਤੇ ਜਦੋਂ ਨੰਗਲਾਂ ਤੋਂ ਆਉਂਦੇ ਸੀ ਅਸੀਂ ਕਾਕੇ ਦਾ ਘੇ ਦੇ ਕੇ, ਉਦੋਂ ਅਸੀਂ ਬਣਨੇ ਦੇ ਕੇ ਆਏ ਸੀਗੇ। ਹੁਣ ਤਾਂ ਬਹੁਤ ਟਾਈਮ ਹੋ ਚੱਲਾ, ਤੇ ਸੋ ਅੱਜ ਅਸੀਂ ਉਹ ਲੈਣ ਚੱਲੇ ਆ। ਹੂੰ ਇਹ ਮੈਨੂੰ ਬਹੁਤ ਵਧੀਆ ਲੱਗਦੀ ਇਹ ਵਾਲੀ ਜਗ੍ਹਾ, ਜਿੱਦਾਂ ਨਾ ਦੇਖ ਸਾਰੇ ਹਰਿਆਲੀ ਆ ਨਾ, ਬਾਗ ਆ ਦੋਨੇ ਸਾਈਡਾਂ ਤੇ। ਜਿਹੜਾ ਕਪੂਰਥਲੇ ਵਿੱਚ ਵੀ ਪੁਰਾਣੇ ਕਿਲੇ ਜਿਹੜੇ ਕਿੰਨੇ ਆ, ਮਤਲਬ ਕਿ ਉਹ ਵਾਲੇ ਆਫਿਸ ਵਗੈਰਾ ਇਹਨਾਂ ਦੇ ਬਣਾਏ ਹੋਏ ਆ ਨਾ। ਦਿੱਲੀ ਤੋਂ ਲਿਆਓ ਗੱਡੀਆਂ, ਹੁਣ ਸਾਰੀਆਂ ਸਸਤੀਆਂ ਹੋਈਆਂ ਹਨਾ ਮਨੀ। ਗੁਰੂ ਨਾਨਕ ਦੇਵ ਜੀ ਦੇ ਸੋਹਣਾ ਬਣਾਇਆ, ਸੋਹਣਾ ਬਣਾਇਆ।
ਹੂੰ।
ਹਾਂ ਕਿੰਨੀ ਇਹ ਵਾਲੀ ਕਿੰਨਾ ਤੋਂ ਹਨਾ, ਬਹੁਤ ਸੋਹਣੀ ਬਣਾਈ ਹੋਈ ਹੈ ਬਾਬਾ ਦੀਪ ਸਿੰਘ ਜੀ। ਫੋਟੋ ਲੈ ਲਈ ਹੈ ਜੀ ਅਸੀਂ ਬਾਬਾ ਜੀ ਦੀ ਤੇ ਹੁਣ ਵਾਪਿਸ ਚੱਲੀਏ ਕਰਤਾਰਪੁਰ। ਦੇਖੀ ਹੁਣ ਕਿੱਦਾਂ ਰੇਲ ਬਣਨੀ ਸਾਰਿਆਂ ਦੀ, ਦੇਖੀ ਦੇਖੀ ਕਈਆਂ ਨੇ ਤਾਂ ਦੇਖਣਾ ਹੀ। ਉਹ ਦੇਖੋ ਭਾਈ, ਉਹ ਤੇ ਬੁੜੀ ਭਾਵੇਂ ਡਿੱਗ ਜਾਵੇ ਮੋਟਰਸਾਈਕਲ ਤੋਂ, ਉਹ ਕੁਛ ਨਹੀਂ ਹੁੰਦਾ, ਪਰ ਨਿਕਲਣਾ ਆਪਾਂ ਮੋਹਰੇ ਹੀ ਆ। ਸਹੀ ਗੱਲ। ਇਹ ਜੀ ਇੱਥੇ ਛਤਰੀਆਂ ਲੱਗੀਆਂ ਹੋਈਆਂ, ਅੰਬਰੇਲਾਸ, ਤੇ ਆਪਾਂ ਇੱਥੋਂ ਲੈ ਕੇ ਜਾਂਦੇ ਆ ਕਿਉਂਕਿ ਜਦੋਂ ਮੀਂਹ ਆਉਂਦੀ ਆ ਨਾ ਤਾਂ ਪਸ਼ੂਆਂ ਲਿਜਾਈ ਦਾ ਮੀਂਹ ਆਉਂਦਾ ਤਾਂ ਬਹੁਤ ਮੁਸ਼ਕਲ ਹੁੰਦੀ ਆ, ਤੇ ਆਪਾਂ ਲੈ ਕੇ ਜਾਂਦੇ ਆ।
ਹੈ ਕਿੱਥੇ ਛਤਰੀਆਂ ਵਾਲਾ? ਉਹ ਢਾਈ ਸੌ ਦੀ ਆ।
ਦਿਖਾਇਓ ਕਾਲੀ ਦਿਖਾਣਾ, ਉਹ ਵਹਾਂ ਹੈ ਕਾਲੀ, ਕਾਲੀ ਕੇ ਪਾਸ। ਮੰਮੀ ਦੇਖੀਏ, ਉਹ ਵੀ ਨਾ ਜਿਹੜਾ ਉਹ ਨਹੀਂ ਗੀ ਟਾਈਟ ਜੀਆਂ ਨਹੀਂ ਗੀਆਂ, ਲੂਜ਼ ਜੀਆਂ ਨਹੀਂ ਹੁੰਦੀਆਂ ਜਿੱਦਾਂ ਇਦਾਂ। ਇੱਕ ਮਿੰਟ ਆਇਆ ਦੇਖਿਆ ਹੀ ਉੱਥੇ।
ਬਲੈਕ ਤੋਂ ਤੂੰ ਉਹ ਡਰਿਆ ਕਰਨਾ ਜਦੋਂ ਬਿਜਲੀ ਚਮਕਿਆ ਕਰਨੀ। ਤੂੰ ਕਹਿਣਾ ਬਲੈਕ ਨਹੀਂ ਲੈਣੀ ਹੈ।
ਆਪਣੀਆਂ ਗੱਲਾਂ ਕਾਹਤੋਂ ਦੱਸਦੇ ਪਏ? ਆਪਣੀਆਂ ਗੱਲਾਂ ਕਾਹਤੋਂ ਦੱਸਦੇ?
ਤੇ ਆਪਣੇ ਵਲੋਗ ਆਪਾਂ ਆਪਣੀਆਂ ਹੀ ਦੱਸਣੀ ਆ। ਦੱਸਿਓ ਵੀ ਇਹ ਅੰਬਰੇਲਾ ਕਿੱਦਾਂ ਦਾ ਹੈ।
हाँ,
ਕੁਛ ਟਾਈਮ ਕੱਢ ਜੂਗੀ
कौन के बात है?
ਹੈ?
कौन को जानी है?
ਉਹ ਨਾ ਨਾ
लकड़ी लकड़ी लेने जानी है, लकड़ी लेने जानी है।
ਛਤਰੀ ਦੀ ਗੱਲ ਕਰਦੇ ਆ, ਟਾਈਮ ਕੱਢ ਜੂਗੀ ਜਾਂ ਖਰ- ਜਾਂਦੀ ਟੁੱਟੂਗੀ?
नहीं, वो तो ले आना है, छतरी की बात कर रहे हैं। कुछ टाइम निकाल जाएगी या?
ना ना, छतरी तो टाइम क्यों नहीं काटेगी? ले आ देख,
हाँ हाँ, दिखाई। ਇਹਦਾ ਕੀ ਰੇਟ ਆ?
उन्हें साढ़े तीन सौ है।
ਠੀਕ ਠੀਕ ਲਗਾਓ।
ਪਾਪਾ ਕਿੱਥੇ ਸੁਣਦਾ ਸਾਡੀ?
ਦੇਖ ਲਓ ਸਾਡਾ ਬਾਪੂ, ਪੱਠੇ ਵੱਢੇ ਪਏ ਆ, ਪਰ ਫੇਰ ਵੀ ਬਾਪੂ ਨੇ ਗਾਵਾਂ ਲਈ ਉਹ ਘਾਹ ਜਿਹੜਾ ਉਹ ਵੱਢਣਾ ਹੀ ਵੱਢਣਾ। ਉਹ ਸਫੈਦਿਆਂ ਵਿੱਚ ਜੀ ਸਾਡੇ ਘਾਹ ਬਹੁਤ ਹੋ ਜਾਂਦਾ ਨਾ ਹਰਾ, ਤਾਂ ਬਾਪੂ ਸਾਡਾ ਰੋਜ਼ ਉਹ ਪੰਡ ਇੱਕ ਪਾ ਘਾਹ ਦੀ ਵੱਢਣੀ ਵੱਢਣੀ ਹੁੰਦੀ। ਤਾਂ ਮੌਸਮ ਦੇਖੋ ਕਿੰਨਾ ਸੋਹਣਾ, ਹਵਾ ਚੱਲਦੀ ਹਨਾ ਮਨੀ? ਬਸ ਰੱਬਾ ਮੀਂਹ ਨਾ ਪਾਈ, ਮਸੀਂ ਪੱਠੇ ਤੁਰੇ ਆ ਮਸੀਂ। ਮੈਂ ਲੈ ਕੇ ਆਈ ਹਾਂ ਜੀ ਗੌਰੀ ਵਾਸਤੇ ਘਿਓ, ਗੁੜ ਤੇ ਸੌਂਫ, ਤੇ ਮੰਗੋ ਵਾਸਤੇ ਤੇ ਗੰਗਾ ਵਾਸਤੇ ਇੱਕ ਇੱਕ ਗੁੜ ਦੀ ਪੇਸੀ, ਤੇ ਕੇਲਿਆਂ ਦੀਆਂ ਛਿੱਲਾਂ ਹੁੰਦੀਆਂ ਤੇ ਉਹ ਬਾਹਰ ਕੱਢਣੀਆਂ ਪਹਿਲਾਂ।
ਨਾ ਇੱਥੇ ਹੀ ਪਾ ਕੇ।
ਇਹ ਪਤਾ ਤੂੰ ਕਿੱਦਾਂ ਤੂੰ ਵਿੱਚ ਲੱਗਾ ਰਹਿਣ ਦੇਣਾ ਇਹਨੂੰ, ਪਹਿਲਾਂ ਬੰਦ ਘੱਟ ਕਰ ਕੂਲਰ ਨੂੰ।
ਕੀ ਵਿੱਚ ਲੱਗਾ ਹੈ?
ਆ ਘਿਓ ਤੂੰ ਵਿੱਚ ਪਾ ਕੇ ਨਾ ਪੱਠੇ ਜਾਂ ਤੂੜੀ ਏਦਾਂ ਸਾਫ਼ ਕਰ ਦਈਦਾ ਹੁੰਦਾ ਉਹਨੂੰ, ਡੋਲੂ ਨੂੰ।
ਹਾਂਜੀ।
ਉਦਣ ਵੀ ਮੈਂ ਤੈਨੂੰ ਇਹ ਫਿਰ ਠੰਡਾ ਕੇ ਥੋੜੀ ਦੇਣਾ ਸੀ, ਦੇਲਾ ਜ਼ਿਆਦਾ ਗਰਮ ਨਾ ਹੋਵੇ।
ਆ ਗਰਮ ਕਾਹਤੋਂ ਆ?
ਗੌਰੀ, ਓ ਗੌਰੀ, ਤੂੜੀ ਏਦਾਂ ਨਾ ਰਲਾਈ, ਦੇਖੀ ਜ਼ਿਆਦਾ ਗਰਮ ਨਾ ਹੋਵੇ ਮਨੀ।
ਤੂੰ ਖਾਲੀ ਨੀ।
ਗੌਰੀ ਵਿੱਚ ਰਲਾ ਦੇ, ਫਿਰ ਠੰਡਾ ਹੋ ਜਾਂਦਾ ਹੁੰਦਾ, ਜ਼ਿਆਦਾ ਗਰਮ ਨਾ ਹੋਵੇ ਬਸ। ਹਾਂ, ਇਹਨੇ ਖਾ ਲੈਣਾ ਇਦਾਂ ਵਿੱਚ ਇਦਾਂ ਪਾ ਕੇ ਨਾ ਸਾਫ਼ ਕਰ ਦਈਦਾ ਹੁੰਦਾ, ਖਾ ਲੈਣਾ ਇਹਨੇ ਬੜਾ ਸੋਹਣਾ। ਗੌਰੀ ਹੁਣ ਤਾਂ ਅੱਗੇ ਨਾਲੋਂ ਫਰਕ ਆ, ਠੰਡੀ ਹੋਈ ਆ ਇਹ ਹਨਾ।
ਹੂੰ।
ਆਪਾਂ
ਅੱਗੇ ਤਾਂ ਲੱਗ ਗਏ ਸੀ ਨੱਕ ਹੀ ਗਏ ਤੇ ਉਹ ਮਾਰਦੀ ਸੀ।
ਮਾਰਦੀ ਸੀਗੀ, ਆਉਣ ਨਹੀਂ ਸੀ ਦਿੰਦੀ ਲਾਗੇ। ਉਧਰ ਗੰਗਾ ਕਹਿੰਦੀ ਮੈਨੂੰ ਵੀ ਦੇ ਦਿਓ ਕੁਛ। ਗੰਗਾ ਤੇਲੀ ਵੀ ਲੈ ਕੇ ਆਏ ਆ।
ਉਹ ਇਹਦੇ ਪੱਠੇ ਤੋਂ ਜ਼ਿਆਦਾ ਇਹ ਖਾਂਦੀ ਗੰਗਾ।
ਗੰਗਾ ਸਾਰੇ ਪਾਸੇ ਲਾਉਂਦੀ ਰਹਿੰਦੀ ਆ ਉਹ ਟੁਣ ਕੇ। ਸ਼ੁਕਰ ਆ ਮੰਗੋ ਸਾਫ਼ ਆ। ਸਵੇਰੇ ਜੀ ਮੰਗੋ ਇੰਨੀ ਗੰਦੀ ਸੀ ਨਾ, ਓਹੋ ਪੈਪ ਲਾ ਕੇ ਮੈਂ ਚੰਗੀ ਤਰ੍ਹਾਂ ਦਾ ਇਸ਼ਨਾਨ ਕਰਾ ਕੇ ਫੇਰ ਧਾਰ ਕੱਢੀ। ਮੈਨੂੰ ਕੋਲੋਂ ਤਾਂ ਇੰਨੀ ਗੰਦਾ ਪਸ਼ੂ ਚੋਇਆ ਨਹੀਂ ਜਾਂਦਾ। ਮੈਨੂੰ ਤਾਂ ਬਹੁਤ ਹੋਰ ਤਰ੍ਹਾਂ ਹੋਣ ਲੱਗ ਪੈਂਦੀ ਵੀ ਮੈਨੂੰ ਇੱਦਾਂ ਲੱਗੂ ਦੁੱਧ ਸਾਰੇ ਦੇ ਵਿੱਚ ਗੋਹਾ ਹੀ ਗੋਹਾ ਹੋ ਗਿਆ, ਕਹਿੰਦਾ ਇਦਾਂ ਮੈਨੂੰ ਫੀਲ ਹੁੰਦਾ ਰਹਿੰਦਾ। ਹਾਈ ਨਹੀਂ ਮੰਗੂ, ਅਗਾ ਮੰਗੋ ਲਈ ਵੀ ਰੱਖ ਲਈ, ਇੱਕ ਗੁੜ ਦੀ ਪੇਸੀ ਦੇ ਦੇ ਗੰਗਾ ਨੂੰ, ਮੰਗੋ ਨੂੰ ਵੀ ਦੇ। ਮੰਗੂ ਸਾਡਾ ਤਾਂ ਪਹਿਲੇ ਨੰਬਰ ਤੇ ਆ, ਹਨਾ ਮੰਗੋ? ਹੁਣ ਮੌਸਮ ਚੇਂਜ ਹੋ ਗਿਆ ਜੀ, ਤਾਂ ਗੁੜ ਦੇ ਦੇਈਦਾ ਹੈ।
ਕੁੱਟਣੀ ਚਾਹੀਦੀ ਉਹ ਪੇਸੀ, ਕੁੱਟਣੀ ਚਾਹੀਦੀ ਉਹ ਤਾਂ ਖਾਂਦੀ ਨਹੀਂ।
ਮੰਗੋ ਤਾਂ ਖਾ ਜਾਂਦੀ ਆ, ਉਹ ਨਹੀਂ ਖਾਂਦੀ। ਛੋਟੀ ਪੇਸੀ ਸੀ, ਉਹਨੂੰ ਤਾਂ ਦਿੱਤੀ ਗੰਗਾ ਨੂੰ। ਟਰੀਟ ਹੋ ਗਈ ਅੱਜ ਤਿੰਨਾਂ ਦੀ ਟਰੀਟ।
ਚੱਟ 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 ਕੇ ਫੜਦੀ।
ਹਾਂ, ਟਰੀਟ ਹੋ ਗਈ ਜੀ ਤਿੰਨਾਂ ਦੀ ਟਰੀਟ, ਪਾਰਟੀ। ਹਾਂ, ਮੰਗੋ ਕਹਿੰਦੇ ਹੋਣੀ ਤੂੰ ਕਿੱਥੇ ਖੜੀ ਆ। ਮੰਗੋ, ਮੰਗੋ ਜਾ ਗੰਗਾ ਵਾਲੀ ਉਹ ਚੀਜ਼ੀ ਫੜ ਲਾ। ਦੇਖੀ ਗੰਗਾ ਕਿੱਦਾਂ ਖਾਂਦੀ। ਸਾਡੀ ਜੀ ਇੱਕ ਵੀਡੀਓ ਤੇ ਕਮੈਂਟ ਆਇਆ ਸਾਨੂੰ, ਮਨੀ ਦੀ ਤੇ ਮੇਰੀ ਵੀਡੀਓ ਮਤਲਬ ਸ਼ਾਰਟ, ਉਹ ਤੇ ਕਮੈਂਟ ਆਇਆ ਜੀ ਵੀ ਮਨੀ ਨੂੰ ਵੀਰੇ ਸਬਸਕ੍ਰਾਈਬ ਤਾਂ ਕਰ ਲਿਆ, ਤੇਰੀ ਕੀ ਮਜਬੂਰੀ ਆ। ਪਤਾ ਨਹੀਂ ਉਹ ਸਾਡੇ ਵਲੌਗ ਦੇਖਣਗੇ ਜਾਂ ਨਹੀਂ ਦੇਖਣਗੇ। ਤੇ ਮੈਂ ਇਹੋ ਹੀ ਕਹਿਣਾ ਚਾਹੁੰਦੀ, ਸਾਡੀ ਮਜਬੂਰੀ ਕੋਈ ਵੀ ਨਹੀਂ ਗੀ। ਜਿੱਦਾਂ ਕਈ ਯੂਟਿਊਬਰਸ ਰੋਣ ਲੱਗ ਪੈਂਦੇ ਆ ਜੀ ਸਾਡੀ ਮਜਬੂਰੀ ਆ, ਅਸੀਂ ਇਹ ਨਹੀਂ ਜੀ, ਸਾਡੀ ਕੋਈ ਮਜਬੂਰੀ ਨਹੀਂ ਗੀ। ਇਹ ਇੱਕ ਸਾਡਾ ਇੱਕ ਲਕਸ਼ ਆ, ਏਮ ਆ ਤੇ ਬੱਚੇ ਨੂੰ ਇੱਥੇ ਸੈੱਟ ਕਰਨਾ। ਇਹਦੀ ਹਜੇ ਅਠਾਰਾਂ ਸਾਲ ਉਮਰ ਆ, ਟੱਚਵੁੱਡ ਉੱਨੀਵੇਂ ਸਾਲ 'ਚ ਉਹ ਹੋਇਆ। ਅਸੀਂ ਚਾਹੁੰਦੇ ਆ ਵੀ ਇੱਥੇ ਸੈੱਟ ਹੋਵੇ। ਅਸੀਂ ਕਮ ਸੇ ਕਮ ਇਹਨੂੰ ਦੋ ਤੋਂ ਚਾਰ ਸਾਲ ਦਾ ਟਾਈਮ ਦੇਵਾਂਗੇ ਮਨਵੀਰ ਨੂੰ ਆਪਣਾ ਡੇਅਰੀ ਫਾਰਮ ਖੋਲ੍ਹਣ ਦਾ। ਪੂਰਾ ਇਹਦਾ ਸਹਿਯੋਗ ਕਰਾਂਗੇ। ਮੇਰੇ ਹਸਬੈਂਡ ਫੋਰਨ ਵਿੱਚ ਆ, ਗ੍ਰੀਸ ਵਿੱਚ ਆ। ਸਾਡੀ ਇੱਦਾਂ ਦੀ ਕੋਈ ਮਜਬੂਰੀ ਨਹੀਂ, ਵਧੀਆ ਸਾਡੀ ਇਨਕਮ ਆ। ਅਸੀਂ ਸਿਰਫ ਆਪਣੇ ਬੱਚੇ ਨੂੰ ਸਿੱਧੇ ਪਾਸੇ ਲਾਉਣਾ ਚਾਹੁੰਦੇ ਵੀ ਉਹ ਵਧੀਆ ਕੰਮ ਕਰੇ ਤੇ ਆਪਣਾ ਕੰਮ ਇੱਥੇ ਸੈਟਲ ਕਰੇ। ਕੋਈ ਮਜਬੂਰੀ ਨਹੀਂ ਜੀ ਸਾਡੀ, ਬਾਬਾ ਜੀ ਕਰਨ ਸਾਡੀ ਮਜਬੂਰੀ ਬਣੇ ਬਣਾ। ਇਹ ਤਾਂ ਸਾਡਾ ਇੱਕ ਏਮ ਆ ਮਨਵੀਰ ਨੂੰ ਇੱਥੇ ਸੈੱਟ ਕਰਨਾ। ਅਸੀਂ ਬਾਹਰ ਨਹੀਂ ਭੇਜਣਾ ਚਾਹੁੰਦੇ। ਬਾਹਰ ਜਾਣ ਨੂੰ ਇਹਦੇ ਡੈਡੀ ਉੱਧਰ ਪੱਕੇ ਆ, ਮੈਂ ਵੀ ਜਾ ਆਈ ਆ ਬਾਹਰ, ਬੇਟਾ ਵੀ ਦੋ ਵਾਰੀ ਬਾਹਰ ਜਾਇਆ। ਜਾਣ ਨੂੰ ਇਹ ਹੁਣ ਜਾ ਸਕਦਾ ਇਹੋ ਵਰਕ ਬੇਸ ਤੇ, ਵਰਕ ਵੀਜ਼ੇ ਤੇ। ਹੁਣ ਨਹੀਂ ਤੇ ਇੱਕੀ ਸਾਲ ਦੇ ਦਾ ਵਰਕ ਵੀਜ਼ਾ ਇਹ ਅਪਲਾਈ ਮੇਰੇ ਹਸਬੈਂਡ ਕਰਵਾ ਕੇ ਇਹਨੂੰ ਲੈ ਕੇ ਜਾ ਸਕਦੇ। ਫੈਮਿਲੀ ਬੇਸ ਤੇ ਵੀ ਜਾ ਸਕਦੇ ਅਸੀਂ। ਸ਼ਨਗਨ ਅਸੀਂ ਦੋ ਵਾਰੀ ਜਾ ਆਏ ਆ, ਤਾਂ ਬਟ ਅਸੀਂ ਨਹੀਂ ਭੇਜਣਾ ਚਾਹੁੰਦੇ, ਅਸੀਂ ਇੱਥੇ ਹੀ ਸੈਟਲ ਕਰਨਾ ਚਾਹੁੰਦੇ। ਇਸ ਲਈ ਅਸੀਂ ਦੋ ਤੋਂ ਚਾਰ ਸਾਲ ਦਾ ਟਾਈਮ ਜਿਹੜਾ ਇਹਨੂੰ ਦੇਵਾਂਗੇ ਸੈਟਲਮੈਂਟ ਲਈ, ਕਾਹਲੇ ਨਹੀਂ ਪਵਾਂਗੇ। ਤੇ ਇਹੋ ਹੀ ਹੈ ਜੀ ਸਾਡਾ ਉਹ ਇੱਧਰ ਕੰਮ ਕਰਨ ਦਾ, ਕੋਈ ਸਾਡੀ ਮਜਬੂਰੀ ਨਹੀਂ ਗੀ ਜੀ। ਇੱਕ ਸ਼ੌਂਕ ਵੀ ਆ ਆਪਣਾ ਡੇਅਰੀ ਫਾਰਮ ਖੋਲੀਏ ਤੇ ਇੱਕ ਬੱਚੇ ਨੂੰ ਇੱਥੇ ਸੈੱਟ ਕਰਨ ਦਾ ਇੱਕ ਸਾਡਾ ਸੁਪਨਾ ਵੀ ਆ। ਤੇ ਇਸ ਲਈ ਕੋਈ ਇਹ ਨਾ ਸਮਝੇ ਵੀ ਸਾਡੀ ਮਜਬੂਰੀ ਆ। ਨਹੀਂ ਜੀ, ਮਜਬੂਰੀ ਨਹੀਂ ਗੀ। ਪਰਮਾਤਮਾ ਕਰੇ ਨਾ ਹੀ ਕਦੀ ਕਿਸੇ ਤੇ ਇੱਦਾਂ ਦੀ ਮਜਬੂਰੀ ਬਣੇ। ਅੱਵਲ ਤਾਂ ਪਸ਼ੂ ਰੱਖਣਾ ਕੋਈ ਮਜਬੂਰੀ ਨਹੀਂ ਹੁੰਦੀ, ਪਿੰਡਾਂ ਵਿੱਚ ਤਾਂ ਆਮ ਹੀ ਆ ਪਸ਼ੂ ਰੱਖ। ਤੇਰੇ ਲਾਡ ਹੀ ਨਹੀਂ ਖਤਮ ਹੁੰਦੇ ਮੰਗੋ ਨਾਲੋਂ, ਤੇ ਜਦੋਂ ਮੰਗੋ ਫਿਰ ਤੇਰੇ ਖਾਜ ਕਰਕੇ ਢੁੱਡ ਮਾਰਦੀ ਨਾ। ਆ ਦੇਖੀ, ਆ ਦੇਖਿਓ, ਦੇਖਿਓ ਇਹਦਾ ਪਿਆਰ, ਮੰਗੋ ਦਾ ਪਿਆਰ। ਤਾਂ ਮਨੀ ਨੂੰ ਕਿਤੇ ਕਦੀ ਕਿਤੇ ਲਾਹ ਪਾ ਕਰ ਦਿੰਦੀ ਮਨੀ ਦੇ ਉਹ, ਮਤਲਬ ਜਿਹਨੂੰ ਕਹਿੰਦਾ ਮਾਰ ਦਿੰਦੀ ਆ। ਤੇ ਕਈ ਵਾਰੀ ਤਾਂ ਚੰਗੀ ਜ਼ੋਰ ਨਾਲ ਲੱਗ ਜਾਂਦੀ ਮਨੀ ਦੇ, ਹਨਾ?
ਉਹ ਛੋਟੀ ਮਾਂ।
ਕੱਲ ਤੇ ਮਨੀ ਦੇ ਮੂੰਹ ਦੇ ਨਾਲ ਮੂੰਹ ਹੀ ਲੱਗ ਗਿਆ ਮੰਗੋ ਦਾ, ਕਹਿੰਦਾ ਮੰਮਾ ਮੰਗੋ ਨੇ ਮੇਰੇ ਚੁੰਮੀ ਕਰ ਦਿੱਤੀ।
ਆਹ ਨਹੀਂ ਬੋਲਣਾ ਜੀ।
ਨਹੀਂ, ਉਹਦੇ ਮੂੰਹ ਦੇ ਲੱਗ ਗਏ, ਗੱਲ ਤੇ ਗੱਲ ਨਾ ਜਿੱਦਾਂ ਲੱਗ ਗਿਆ, ਟੱਚ ਹੋ ਗਿਆ।
ਨਾ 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 ਨਾ,
ਮੰਗੋ ਸ਼ੁਕਰ ਹੀ ਆ ਮੰਗੋ ਤੂੰ ਸਾਫ਼ ਆ। ਚੱਲ ਮੰਗੋ ਇਧਰ ਨੂੰ। ਗੋਰੀ ਤੇ ਗੰਗਾ ਹਜੇ ਅੰਦਰ ਹੀ ਰਹੂਗੀ ਜੀ। ਕਿੱਥੇ ਗਈ ਚੱਲੀਆਂ? ਕੀ ਹੋਇਆ?
ਫੀਡ ਵੱਲ ਜਾਂਦੀ ਆ।
ਫੀਡ ਹੁਣ ਪਾ ਹੀ ਦੇਣੀ ਤੈਨੂੰ। ਦੋ ਜ਼ੋਰ ਤੇ ਦੇ, ਕਿੱਦਾਂ ਲਾਉਂਦੀ ਸਾਰਾ ਭੱਜਣ ਨੂੰ। ਇਹ ਘੱਟ ਆ ਕਿਤੇ ਗੋਰੀ ਨਾਲੋਂ। ਮਨੀ ਤੇਰੇ ਮਾਂ ਜਿੱਦਾਂ ਹੁਣ ਏਦਾਂ ਵੀ ਤੂੰ ਹੋਇਆ ਪਿਆ ਨਾ, ਤੇਰੇ ਹੋਰ ਹੀ ਲੱਗ ਸਕਦੀ ਆ।
ਹੋਰ ਉਧਰ
ਕੀ ਤੇਰਾ ਲਾਡ ਆ ਇਹਨਾਂ ਨਾਲ ਇਦਾਂ ਦਾ?
ਚੱਲ ਆ ਇੱਧਰ। ਉਹ ਉਧਰ।
ਨਹੀਂ, ਫੀਡ ਦਾ ਦੇ ਲਾ ਕਿੰਨਾ ਪਤਾ ਇਹਨੂੰ, ਭੱਜਦੀ ਫੀਡ ਵੱਲ ਨਾ। ਪਹਿਲਾਂ ਪਾ ਗ- ਉਹ ਗੋਰੀ ਨੂੰ ਫੀਡ, ਇੱਕ ਕੱਪ ਪਾ ਕੇ ਮਾੜੀ ਜਿਹੀ।
ਇਹ ਨਾਲ ਜਿਹੜੀ ਗੰਗਾ ਹੈ ਨਾ, ਉਹਨੇ ਖਾ ਜਾਣੀ। ਇਹ ਤੋਂ ਚੰਗਾ ਮੈਨੂੰ ਉਹ ਬਾਹਰ ਕਰ ਕੇ ਸਗੋਂ ਤਾਂ ਫੀਡ ਤੇ ਪਾਉਣਾ ਚਾਹੀਦਾ ਸੀ ਆਪਾਂ ਨੂੰ।
ਓ ਪਹਿਲਾਂ ਦਿਮਾਗ ਇੰਨਾ ਲੜਾ ਲੈਂਦਾ।
ਪਹਿਲਾਂ ਕੰਮ ਨਹੀਂ ਕਰਦਾ।
ਦੇਖੋ ਜੀ, ਮੁੰਡੇ ਨੇ ਆਪਣਾ ਹੁਲੀਆ ਸੁਧਾਰਿਆ ਹੋਇਆ ਕੱਲ ਤੇ ਹੁਣ ਸਹੀ ਲੱਗਣ ਲੱਗਾ। ਤੇ ਡੈਡੀ ਬਹੁਤ ਬੋਲੇ ਇਹਨੂੰ, ਕਹਿੰਦੇ ਕਾਕਾ ਵਾਲ ਵੂਲ ਕਟਾ ਲਾ, ਦਾੜੀ ਦੂੜੀ ਸਹੀ ਕਰਾ ਲਾ, ਪਸ਼ੂਆਂ ਦੇ ਕੰਮ 'ਚ ਪੈ ਗਿਆ ਤਾਂ ਮਤਲਬ ਇਹ ਥੋੜੀ ਪਸ਼ੂ ਬਣ ਜਾਣਾ। ਕੱਲ ਰੋਲਾ ਪਾ ਪੂ ਕੇ ਤੇ ਵਾਲ ਵੂਲ ਕਟਾਏ ਤੇ ਦਾੜੀ ਸੈੱਟ ਕਰਾਈ। ਹਾਂ, ਜੇ ਤੇ ਸਰਦਾਰ ਹੋਵੇ ਉਹ, ਫੇਰ ਤੇ ਗੱਲ ਵੱਖਰੀ ਆ ਭਈ ਨਹੀਂ ਕਟਾਉਣੀ ਜਾਂ ਕਿੱਦਾਂ। ਹੁਣ ਜਦੋਂ ਤੂੰ ਹੈ ਹੀ ਕਟਿੰਗ ਵਾਲਾ ਤਾਂ ਫਿਰ ਆਪਣਾ ਹੁਲੀਆ ਸੁਧਾਰ ਕੇ ਰੱਖ। ਅਜੇ ਜੀ ਧਾਰ ਕੱਢਣ 'ਚ ਟਾਈਮ ਪਿਆ ਤੇ ਆ ਸਾਡੀ ਛੋਟੀ ਜਿਹੀ ਮੰਜੀ ਇੱਥੇ ਲਿਆਂਦੀ, ਇਹਦੇ ਤੇ ਬੈਠ ਜਾਂਗੇ ਹੁਣ ਅਸੀਂ, ਗੱਲਾਂ ਬਾਤਾਂ ਕਰਾਂਗੇ ਮਾਂ ਪੁੱਤ। ਤੇ ਇੱਧਰ ਦੇਖੋ ਜੀ, ਆਹ ਨੁਕਸਾਨ ਆ ਜੀ ਗੱਦਿਆਂ ਦੇ। ਇੰਨੇ ਪਸ਼ੂ ਗੰਦੇ ਹੁੰਦੇ ਗੱਦਿਆਂ ਤੇ। ਦੇਖੋ, ਇੰਨੀ ਗੰਗਾ ਕਦੀ ਵੀ ਨਹੀਂ ਗੰਦੀ ਹੋਈ ਜਿੰਨੀ ਹੁਣ ਆ। ਹਜੇ ਇਹਦਾ ਇਸ਼ਨਾਨ ਹੁਣ ਕੱਲ ਨੂੰ ਇਹਦਾ ਚੰਗੀ ਤਰ੍ਹਾਂ ਇਸ਼ਨਾਨ ਕਰਾਵਾਂਗੇ ਗੰਗਾ ਦਾ। ਗੰਗਾ ਮੱਛਰ ਤੋਂ ਆਰਾਮ ਹੋਣਾ ਗੰਗਾ ਨੂੰ, ਲੜਦੀ ਨਹੀਂ ਤੇ ਦੇਖਣ ਨੂੰ ਇਦਾਂ ਲੱਗਦੀ ਨਾ ਜਿੱਦਾਂ ਤੇ ਛੱਪੜ ਚੋਂ ਨਿਕਲ ਕੇ ਆਈ ਹੁੰਦੀ। ਦੇਖ ਦੇਖ ਮਾਰਨ ਆਈ ਮੇਰੇ, ਦੇਖ ਦੇਖ ਮਾਰਨ ਆਈ ਮੇਰੇ। ਮੈਂ ਤੇਰੇ ਜੁੱਤੀਆਂ ਲਾਉਣੀਆਂ, ਦੇਖੀ। ਦੇਖੋ ਜਿੰਨੀ ਆ ਮੋਹਰਿਓਂ ਚਮਕਣ ਦਈ ਆ, ਜਿੱਥੋਂ ਮਤਲਬ ਕਿ ਮਨੀ ਨਹੀਂ ਲੱਗਾ ਗੋਹਾ ਨਹੀਂ ਬਹਿੰਦੀ, ਤਾਂ ਪਿੱਛਿਓਂ ਦੇਖੋ ਇੱਥੋਂ। ਆਹ ਨੁਕਸਾਨ ਆ ਗੱਦਿਆਂ ਦਾ। ਕੱਚੇ ਥਾਂ ਹੀ ਵਧੀਆ ਹੁੰਦੇ ਸੀ ਮੈਂ ਕਹਿੰਦੀ, ਜਦੋਂ ਕੱਚੇ ਥਾਵਾਂ ਤੇ ਪਸ਼ੂ ਰੱਖੇ ਹੁੰਦੇ ਸੀ ਨਾ, ਉਹ ਹੀ ਵਧੀਆ ਹੁੰਦੇ ਸੀ।